ਅੱਜ ਗੱਲ ਕਰਾਂਗੇ punjab ਦੇ ਇਤਿਹਾਸ ਦੇ ਵਿੱਚ ਆਪਣੀ ਇੱਕ ਛਾਪ ਛੱਡਣ ਵਾਲੀ ਤੋਪ ਬਾਰੇ। ਤੇ ਇਕੱਲੇ punjab ਦੇ ਇਤਿਹਾਸ ਦੇ ਵਿੱਚ ਨਹੀਂ, ਅਸੀਂ ਜੇ ਮਰਾਠਿਆਂ ਦਾ ਇਤਿਹਾਸ ਵੇਖ ਲਈਏ ਤੇ ਜੇ ਅਸੀਂ ਅਬਦਾਲੀ ਵੱਲ ਵੀ ਵੇਖ ਲਈਏ, ਲਾਹੌਰ ਵੱਲ ਵੇਖ ਲਈਏ, ਇਹ ਤੋਪ ਦਾ ਬੜਾ ਵੱਡਾ ਰੋਲ ਆ। ਇਹ ਤੋਪ ਆਪਣੇ ਆਪ ਦੇ ਵਿੱਚ ਇੱਕ ਡਿਸਿਸਿਵ Cannon ਸੀ, ਜਿਹੜੀ ਜਿੱਧਰ ਵੀ ਜਾਂਦੀ ਸੀ ਜਿੱਤ ਦਾ ਫੈਸਲਾ ਕਰਦੀ ਸੀ। ਜਿਸ ਵੀ ਬੰਨੇ ਇਹ ਤੋਪ ਹੁੰਦੀ ਸੀ, ਆਖਿਆ ਜਾਂਦਾ ਸੀ ਕਿ ਜਿੱਤ ਉੱਧਰ ਹੀ ਹੋਏਗੀ। ਤੇ ਇੱਥੋਂ ਤੱਕ ਗੱਲ ਚੱਲ ਗਈ ਸੀ, ਇੱਕ ਅਖਾਣ ਬੋਲਿਆ ਜਾਣ ਲੱਗਾ ਕਿ ਜਿਹੜਾ ਇਸ ਤੋਪ ਨੂੰ ਓਨ ਕਰਦਾ ਆ, ਜਿਹੜਾ ਇਸ ਤੋਪ 'ਤੇ ਕਾਬਜ਼ ਆ, ਉਹ ਲਾਹੌਰ 'ਤੇ ਕਾਬਜ਼ ਆ ਤੇ ਉਹੀ punjab 'ਤੇ ਕਾਬਜ਼ ਆ। ਮੇਰਾ ਕਹਿਣ ਤੋਂ ਭਾਵ ਹੈ ਜ਼ਮਜ਼ਮਾ ਤੋਪ ਬਾਰੇ। ਜ਼ਮਜ਼ਮਾ ਅਰਬੀ ਫਾਰਸੀ ਜ਼ੁਬਾਨ ਦਾ ਸ਼ਬਦ ਆ। ਜ਼ਮਜ਼ਮਾ ਤੋਪ ਇਤਿਹਾਸ ਦੇ ਵਿੱਚ ਬੜਾ ਵੱਡਾ ਆਪਣਾ ਸਥਾਨ ਰੱਖਦੀ ਆ। ਅਸੀਂ ਜਦੋਂ ਵੀ ਇਤਿਹਾਸ ਨੂੰ ਪੜ੍ਹਦੇ ਹਾਂ, ਵਰਲਡ ਦੀਆਂ ਚੁਣਿੰਦਾ ਤੋਪਾਂ ਜਦੋਂ ਚੁਣੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਇਹ ਤੋਪ ਮੂਹਰਲੀਆਂ ਸਫਾਂ ਦੇ ਵਿੱਚ ਆਣ ਕੇ ਖੜ੍ਹਦੀ ਹੈ। ਖੈਰ ਦੇਖੀਏ ਇਹਦਾ ਜਨਮ ਕਿਵੇਂ ਹੋਇਆ। ਅਹਿਮਦ ਸ਼ਾਹ ਅਬਦਾਲੀ, ਇਹਦਾ ਨਾਂ ਕੋਈ ਲੁਕਵਾਂ ਨਾਂ ਨਹੀਂ, ਬਹੁਤ ਪ੍ਰਸਿੱਧ ਹਮਲਾਵਰ ਰਿਹਾ ਹੈ punjab 'ਤੇ। ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਇਹਨੇ ਆਪਣੇ ਚੀਫ ਮਿਨਿਸਟਰ, ਜੋ ਇਹਦਾ ਵਜ਼ੀਰ ਸੀ ਸ਼ਾਹ ਵਲੀ ਖਾਨ, ਉਹਦੇ ਨਾਲ ਇਹਨੇ ਸਲਾਹ ਕੀਤੀ ਕਿ ਇਹੋ ਜਿਹੀ ਤੋਪ ਬਣਾਈ ਜਾਵੇ ਜਿਹੜੀ ਜੰਗਾਂ ਦੇ ਫੈਸਲੇ ਸਿਰਫ ਤੇ ਸਿਰਫ ਜਿੱਤ ਦੇ ਫੈਸਲੇ ਕਰੇ, ਹਾਰ ਦੇ ਨਹੀਂ। ਚਲੋ ਇਹ ਗੱਲ ਇਸ ਤੋਂ ਅੱਗੇ ਵਧੀ। ਸ਼ਾਹ ਵਲੀ ਖਾਨ ਨੇ ਇੱਕ ਇੰਜੀਨੀਅਰ ਉਹਨਾਂ ਦੇ ਕੋਲ ਸੀ ਜਿਸ ਦਾ ਨਾਂ ਸੀ ਸ਼ਾਹ ਨਜ਼ੀਰ। ਇਹ ਤੋਪਾਂ ਬਣਾਉਂਦਾ ਸੀ ਤੇ ਆਲਾ ਦਰਜੇ ਦਾ ਤੋਪਾਂ ਬਣਾਉਣ ਦਾ ਇੰਜੀਨੀਅਰ ਸੀ। ਅਹਿਮਦ ਸ਼ਾਹ ਅਬਦਾਲੀ ਦਾ ਫੈਸਲਾ ਸ਼ਾਹ ਵਲੀ ਖਾਨ ਨੇ ਸ਼ਾਹ ਨਜ਼ੀਰ ਦੇ ਕੰਨਾਂ 'ਚ ਪਾਇਆ। ਸ਼ਾਹ ਨਜ਼ੀਰ ਨੇ ਆਖਿਆ ਕਿ ਮੈਨੂੰ ਇੱਕ ਵੱਡੀ ਮਿਆਰ ਦੇ ਵਿੱਚ ਤਾਂਬੇ ਦੀ, ਪਿੱਤਲ ਦੀ, ਇਹਨਾਂ ਧਾਤਾਂ ਦੀ ਲੋੜ ਆ। ਤੁਸੀਂ ਸੱਚ ਜਾਣੋ, ਏਡੀ ਵੱਡੀ ਤੋਪ ਬਣਾਉਣੀ, ਇੰਨਾ ਤਾਂਬਾ ਤੇ ਇੰਨਾ ਪਿੱਤਲ ਪਿਘਲਾ ਕੇ, ਅੱਜ ਤੇ ਇੱਥੇ ਫੈਕਟਰੀਜ਼ ਨੇ ਬਹੁਤ ਵੱਡੀਆਂ ਵੱਡੀਆਂ, ਉਸ ਸਮੇਂ ਏਡੀਆਂ ਨਹੀਂ ਸਨ। ਸੋ ਇੱਕ ਫੈਸਲਾ ਲਿਆ ਗਿਆ। ਉਹ ਫੈਸਲਾ ਇਹ ਸੀ ਕਿ ਲਾਹੌਰ ਦੇ ਹਰ ਉਸ ਘਰ ਦੇ ਵਿੱਚੋਂ ਜਿਹੜਾ ਮੁਸਲਮਾਨ ਨਹੀਂ ਆ, ਭਾਵੇਂ ਉਹ ਹਿੰਦੂ ਆ, ਭਾਵੇਂ ਉਹ ਸਿੱਖ ਆ, ਭਾਵੇਂ ਉਹ ਕਿਸੇ ਹੋਰ ਤਬਕੇ ਨਾਲ ਸੰਬੰਧ ਰੱਖਦਾ ਆ, ਪਰ ਹਾਂ ਜੇ ਉਹ ਮੁਸਲਮਾਨ ਨਹੀਂ ਆ, ਉਹਦੇ ਘਰ ਦੇ ਵਿੱਚੋਂ ਇੱਕ ਜਾਂ ਪਿੱਤਲ ਦਾ ਜਾਂ ਤਾਂਬੇ ਦਾ ਭਾਂਡਾ ਇਸ ਤੋਪ ਬਣਨ ਲਈ ਦਰਬਾਰ ਦੇ ਵਿੱਚ ਪੇਸ਼ ਕੀਤਾ ਜਾਵੇ। ਇਸ ਵਰਡਿਕਟ ਦੇ ਤਹਿਤ ਪੂਰੇ ਲਾਹੌਰ ਦੇ ਵਿੱਚੋਂ ਤਾਂਬਾ ਤੇ ਪਿੱਤਲ ਇਕੱਠਾ ਕੀਤਾ ਗਿਆ। ਮੁਗਲਪੁਰ ਜਾਂ ਮੁਗਲਪੁਰਾ, ਪਾਕਿਸਤਾਨ ਦੇ ਵਿੱਚ ਇੱਕ ਜਗ੍ਹਾ ਹੈ, ਲਾਹੌਰ ਦੇ ਲਾਗੇ ਹੈ। ਉਸ ਜਗ੍ਹਾ ਇਹ ਸਾਰਾ ਮਾਲ ਅਸਬਾਬ ਇਕੱਠਾ ਹੋਇਆ। ਇਹਨਾਂ ਭਾਂਡਿਆਂ ਨੂੰ ਇੱਕ ਬੜੀ ਵੱਡੀ ਭੱਠੀ ਦੇ ਵਿੱਚ ਪਾਇਆ ਗਿਆ। ਉਸ ਭੱਠੀ ਦੇ ਵਿੱਚ ਪਿਘਲਾ ਕੇ ਇਹਨਾਂ ਨੂੰ ਇੱਕ ਸੱਚੇ ਦੇ ਵਿੱਚ ਸ਼ਾਹ ਨਜ਼ੀਰ ਨੇ ਢਾਲਿਆ ਤੇ ਉਸ ਸੱਚੇ ਵਿੱਚ ਉਹਨੇ ਦੋ ਤੋਪਾਂ ਤਿਆਰ ਕੀਤੀਆਂ। ਇਤਿਹਾਸ ਦੇ ਵਿੱਚ ਇੱਕ ਹੀ ਤੋਪ ਦਾ ਜ਼ਿਕਰ ਆਉਂਦਾ ਹੈ, ਜ਼ਮਜ਼ਮਾ ਦਾ, ਪਰ ਅਸਲ ਦੇ ਵਿੱਚ ਬਹੁਤੇ ਇਤਿਹਾਸਕਾਰ ਇਹ ਮੰਨਦੇ ਨੇ ਕਿ ਉਸ ਸਮੇਂ ਦੋ ਤੋਪਾਂ ਤਿਆਰ ਹੋਈਆਂ ਸਨ। ਫਿਰ ਸਵਾਲ ਆਉਂਦਾ ਦੂਜੀ ਤੋਪ ਗਈ ਕਿੱਥੇ? ਉਸ ਤੇ ਵੀ ਆਪਾਂ ਪਹੁੰਚਾਂਗੇ। ਫਿਰ ਇਹ ਦੋਵੇਂ ਤੋਪਾਂ ਜਦੋਂ ਤਿੰਨਾਂ ਮਹੀਨਿਆਂ ਦੀ ਇੱਕ ਲੰਬੀ ਜੱਦੋ-ਜਹਿਦ ਤੋਂ ਬਾਅਦ ਸ਼ਾਹ ਨਜ਼ੀਰ ਨੇ ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਪੇਸ਼ ਕੀਤੀਆਂ, ਅਹਿਮਦ ਸ਼ਾਹ ਅਬਦਾਲੀ ਗਦਗਦ ਹੋ ਉੱਠਿਆ। ਅਹਿਮਦ ਸ਼ਾਹ ਅਬਦਾਲੀ ਦੀਆਂ ਨਜ਼ਰਾਂ ਵਿੱਚ ਮਰਹੱਟਿਆਂ ਦੀ ਬਰਬਾਦੀ ਦਿਸਣ ਲੱਗੀ। ਖੈਰ, ਤੋਪ ਬਣਨ ਤੋਂ ਚਾਰ ਸਾਲ ਬਾਅਦ ਉਹ ਵੀ ਦਿਨ ਦੂਰ ਨਾ ਰਿਹਾ ਜਿੱਦਣ ਇਹ ਦੋਵੇਂ ਤੋਪਾਂ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਅੰਗ ਸੰਗ ਹੋ ਕੇ ਮਰਹੱਟਿਆਂ ਦੇ ਖਿਲਾਫ ਲੜੀਆਂ। ਇਤਿਹਾਸਕਾਰ ਦੱਸਦੇ ਨੇ ਪਾਣੀਪਤ ਦੀ ਉਹ ਤੀਜੀ ਲੜਾਈ ਜਿਹਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਇਹਨਾਂ ਤੋਪਾਂ ਨੂੰ ਨਾਲ ਲੈ ਕੇ ਗਿਆ, ਬਹੁਤ ਚੰਦ ਪਲਾਂ ਦੀ ਲੜਾਈ, ਜਿਹਨੂੰ ਕਹਿ ਲਈਏ ਵੀ ਪਹਿਲੋਂ ਲੜਾਈਆਂ ਦਿਨਾਂ 'ਚ ਚੱਲਦੀਆਂ ਸੀ, ਉੱਦਣ ਇੱਕ ਦਿਨ ਹੀ ਲੜਾਈ ਚੱਲੀ ਤੇ ਉਹਦੇ ਵਿੱਚ ਵੀ ਪੂਰਾ ਦਿਨ ਨਹੀਂ ਚੱਲੀ। ਇੰਨੇ ਸਮੇਂ ਦੇ ਵਿੱਚ ਇਹਨਾਂ ਦੋ ਤੋਪਾਂ ਨੇ ਤਕਰੀਬਨ ਇੱਕ ਲੱਖ ਬੰਦਾ ਮੌਤ ਦੀ ਭੇਟ ਚੜਾਇਆ। ਇਹਨੇ ਮਰਹੱਟਿਆਂ ਦਾ ਇਹ ਫੈਸਲਾ ਕੀਤਾ ਕਿ ਆਉਣ ਵਾਲੇ ਕਈ ਦਹਾਕਿਆਂ ਲਈ ਉਹ ਜੰਗ ਦੇ ਮੈਦਾਨ 'ਚੋਂ ਬਾਹਰ ਹੋਏ। ਅਹਿਮਦ ਸ਼ਾਹ ਅਬਦਾਲੀ ਉਹ ਵਿਜਈ ਹੋਇਆ ਤੇ ਵਾਪਸ ਆਇਆ ਲਾਹੌਰ। ਇਹ ਦੋ ਤੋਪਾਂ ਨਾਲ ਲੈ ਕੇ ਆਇਆ। ਤੋਪਾਂ ਤੇ ਉਹਦਾ ਮਨ ਰੀਝਿਆ। ਫਿਰ ਉਸਨੇ ਇਹਨਾਂ ਤੋਪਾਂ ਨੂੰ ਕਾਬਲ ਲੈ ਕੇ ਜਾਣ ਦਾ ਸੋਚਿਆ। ਦੋ ਕਾਰਵਾਂ ਤਿਆਰ ਕੀਤੇ ਗਏ ਇਤਿਹਾਸਕਾਰਾਂ ਦੇ ਮੁਤਾਬਕ। ਲਾਹੌਰ ਦਾ ਉਸ ਸਮੇਂ ਗਵਰਨਰ ਸੀਗਾ ਖਵਾਜਾ ਉਬੈਦ। ਇੱਕ ਕਾਰਵਾਂ ਪਹਿਲੋਂ ਤਿਆਰ ਹੋਇਆ, ਉਹ ਪਹਿਲੋਂ ਰਵਾਨਾ ਹੋ ਗਿਆ। ਦੂਜਾ ਕਾਰਵਾਂ ਲੇਟ ਸੀ ਤੇ ਅਬਦਾਲੀ ਅੱਗੇ ਅੱਗੇ ਜਾਂਦਾ ਸੀ। ਇੱਕ ਤੇ ਪਹਿਲੇ ਕਾਰਵਾਂ 'ਚ ਗਈ, ਦੂਜੀ ਲਾਹੌਰ ਸੀ। ਜਿਹੜੀ ਪਹਿਲੇ ਕਾਰਵਾਂ 'ਚ ਗਈ ਉਹ ਤੋਪ ਜਦੋਂ ਚਨਾਬ ਦੇ ਵਿੱਚ ਉਤਾਰੀ ਗਈ, ਬੇੜੀ ਦੇ ਰਾਹੀਂ ਉਹਨੂੰ ਲੰਘਾਉਣ ਦਾ ਯਤਨ ਕੀਤਾ ਗਿਆ। ਕਾਹਲੀ ਦੇ ਵਿੱਚ ਕਾਰਵਾਂ ਸਾਰਾ ਉਹ ਪੈਕੇਜ ਵਗੈਰਾ ਕਾਹਲੀ 'ਚ ਕੀਤਾ ਗਿਆ। ਇਸ ਵਜ੍ਹਾ ਕਰਕੇ ਤੋਪ ਢਿੱਲੀ ਹੋਣ ਦੇ ਕਰਕੇ ਖਿਸਕ ਕੇ ਤੇ ਚਨਾਬ ਦਰਿਆ 'ਚ ਡਿੱਗ ਪਈ। ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਉਹ ਤੋਪ ਅੱਜ ਵੀ ਕਿਤੇ ਨਾ ਕਿਤੇ ਉਸ ਦਰਿਆ ਦੇ ਵਿੱਚ ਹੀ ਪਈ ਆ। ਇਹ ਸੀ ਉਹ ਦੂਜੀ ਤੋਪ ਜਿਹਦਾ ਜ਼ਿਕਰ ਇਤਿਹਾਸ ਦੇ ਵਿੱਚ ਬਹੁਤ ਘੱਟ ਮਿਲਦਾ ਹੈ ਤੇ ਉਹ ਤੋਪ ਅੱਜ ਦੁਨੀਆ ਤੋਂ ਲਾਪਤਾ ਹੋ ਗਈ। ਜਦੋਂ ਚਨਾਬ ਦੇ ਵਿੱਚ ਤੋਪ ਡਿੱਗੀ, ਓਨੇ ਸਮੇਂ ਦੇ ਵਿੱਚ ਵਿੱਚ ਲਾਹੌਰ ਦੇ ਲਾਗੇ ਤਿੰਨ ਕਿਲੋਮੀਟਰ ਤੇ ਇੱਕ ਪਿੰਡ ਸੀ ਖਵਾਜਾ।
ਉਸ ਪਿੰਡ ਸੀ ਤੋਪ ਜ਼ਮਜ਼ਮਾ। ਇੰਨੇ ਨੂੰ ਲਹਿਣਾ ਸਿੰਘ ਭੰਗੀ, ਜੋ ਭੰਗੀ ਸਰਦਾਰ ਸਨ, ਹੋਰ ਬੰਦੇ ਆਣ ਉਬੈਦ ਖਾਨ ਤੇ ਪਏ। ਮੁਕਾਬਲਾ ਆਇਆ, ਉਬੈਦ ਖਾਨ ਨੂੰ ਸ਼ਿਕਸਤ ਮਿਲੀ, ਭੰਗੀ ਸਰਦਾਰ ਕਾਬਜ਼ ਹੋਏ। ਇਸ ਤੋਂ ਬਾਅਦ ਜਦੋਂ ਲਾਹੌਰ ਦਾ ਫੈਸਲਾ ਹੋਇਆ, ਲਾਹੌਰ ਦੇ ਉੱਤੇ ਤਿੰਨ ਜਥੇਦਾਰ ਕਾਬਜ਼ ਹੋਏ, ਲਹਿਣਾ ਸਿੰਘ ਭੰਗੀ, ਗੁੱਜਰ ਸਿੰਘ ਭੰਗੀ ਤੇ ਸ਼ਾਮ ਸਿੰਘ ਕਨ੍ਹਈਆ। ਇਹ ਤਿੰਨ ਬੰਦੇ ਕਾਬਜ਼ ਸਨ। ਜਦੋਂ ਅਬਦਾਲੀ ਜਾ ਰਿਹਾ ਸੀ ਇਸ ਹਮਲੇ ਤੋਂ ਬਾਅਦ, ਚੜ੍ਹਤ ਸਿੰਘ ਦਾ ਨਾਂ ਅਸੀਂ ਸੁਣਿਆ ਹੈ, ਮਹਾਰਾਜੇ ਰਣਜੀਤ ਸਿੰਘ ਦਾ ਦਾਦਾ ਚੜ੍ਹਤ ਸਿੰਘ, ਆਪਣੀ ਈਨ ਦਾ, ਆਪਣੀ ਜਿੱਦ ਦਾ ਪੱਕਾ, ਆਪਣੀ ਕਹੀ ਗੱਲ ਤੋਂ ਪਿੱਛੇ ਨਾ ਹਟਣ ਵਾਲਾ ਤੇ ਉਸ ਸਮੇਂ ਦੇ ਤੇਜ਼ ਤਰਾਕ ਸਿਆਣੇ ਸਰਦਾਰਾਂ ਵਿੱਚੋਂ ਇੱਕ। ਉਹ ਅਹਿਮਦ ਸ਼ਾਹ ਦੇ ਅਬਦਾਲੀ ਦੇ ਮਗਰ ਚੜ੍ਹਿਆ ਰਿਹਾ। ਉਹਨੂੰ ਜਦੋਂ ਉਹ ਵਾਪਸ ਮੁੜਿਆ ਤੇ ਉਹਨੇ ਆਣ ਕੇ ਲਾਹੌਰ ਦੇ ਵਿੱਚੋਂ ਆਪਣਾ ਹਿੱਸਾ ਮੰਗਿਆ। ਸਰਦਾਰਾਂ ਨੇ ਉਹਨੂੰ ਆਖਿਆ ਕਿ ਜੋ ਤੂੰ ਮਾਲ ਅਸਬਾਬ ਅਹਿਮਦ ਸ਼ਾਹ ਅਬਦਾਲੀ ਕੋਲੋਂ ਲੁੱਟਿਆ ਹੈ, ਜਾਂ ਤੇ ਉਹਦਾ ਵੀ ਹਿੱਸਾ ਦੇ ਜਾਂ ਫਿਰ ਲਾਹੌਰ ਤੋਂ ਵੀ ਹਿੱਸਾ ਨਾ ਮੰਗ। ਚਲੋ ਖੈਰ, ਉਹਨਾਂ ਸਰਦਾਰਾਂ ਨੇ ਇਹ ਫੈਸਲਾ ਕੀਤਾ ਕਿ ਇਹ ਤੋਪ, ਜਿਸ ਦਾ ਨਾਂ ਜ਼ਮਜ਼ਮਾ ਸੀ, ਇਹ ਤੋਪ ਚੜ੍ਹਤ ਸਿੰਘ ਨੂੰ ਦੇ ਦਿੱਤੀ ਜਾਵੇ। ਤੋਪ ਬਾਰੇ ਇੱਕ ਦੋ ਗੱਲਾਂ ਮੈਂ ਇੱਥੇ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ। ਇਸ ਤੋਪ ਦੀ ਲੰਬਾਈ ਸੀ ਸਾਢੇ ਚੌਦਾਂ ਫੁੱਟ। ਇਸ ਦਾ ਅਪਰਚਰ, ਇਸ ਦਾ ਕੈਲੀਬਰ ਜਿਹਨੂੰ ਕਹਿ ਲਈਏ punjabi ਵਿੱਚ, ਇਸ ਦਾ ਮੂੰਹ ਜਿਹਦੇ ਵਿੱਚੋਂ ਇਹ ਅੱਗ ਉਗਲਦੀ ਸੀ, ਉਹ ਸੀਗੀ ਸਾਢੇ ਨੌ ਇੰਚ ਚੌੜੀ ਇਹਦੀ ਬੈਰਲ। ਤੁਸੀਂ ਗੌਰ ਕਰੋ, ਇਸ ਸਾਢੇ ਚਾਰ ਟਨ ਭਾਰੀ ਤੋਪ ਸੀ ਤੇ ਕਿਲ੍ਹੇ ਦੀ ਫਸੀਲ ਤੇ ਪਈ ਹੋਵੇ, ਉੱਥੋਂ ਕਿਸੇ ਨੂੰ ਕਹਿ ਦਿੱਤਾ ਜਾਵੇ ਕਿ ਤੋਪ ਲਾਹ ਕੇ ਲੈ ਜਾ। ਅਸਲ ਦੇ ਵਿੱਚ ਤਾਂ ਇੱਕ ਟਿੱਚਰ ਸੀ ਜਿਹੜੀ ਸਰਦਾਰ ਚੜ੍ਹਤ ਸਿੰਘ ਨੂੰ ਉਹਨਾਂ ਸਰਦਾਰਾਂ ਵੱਲੋਂ ਕੀਤੀ ਗਈ ਸੀ, ਪਰ ਮੈਂ ਪਿੱਛੇ ਬਿਆਨ ਕੀਤਾ ਹੈ ਕਿ ਸਰਦਾਰ ਆਪਣੀ ਈਨ ਦਾ ਪੱਕਾ ਸੀ। ਉਹਨੇ ਆਪਣੇ ਨਾਲ ਦੇ ਸੂਰਮੇ ਲਾਏ। ਆਖਿਆ ਜਾਂਦਾ ਇਤਿਹਾਸ ਦੇ ਵਿੱਚ ਕਿ ਦੋ ਹਜ਼ਾਰ ਸਿਪਾਹੀ, ਕਈ ਘੋੜੇ, ਕਈ ਹਾਥੀ, ਕਈ ਊਠਾਂ ਦੀ ਮਦਦ ਦੇ ਨਾਲ ਲਾਹੌਰ ਤੋਂ ਚੜ੍ਹਤ ਸਿੰਘ ਇਹ ਤੋਪ ਖਿੱਚ ਕੇ ਗੁੱਜਰਾਂਵਾਲੇ ਲੈ ਗਿਆ। ਦੋ ਭਰਾ ਸਨ ਪਠਾਣ, ਚੱਠੇ ਪਠਾਣ ਇਹਨਾਂ ਨੂੰ ਆਂਹਦੇ ਸਨ। ਇਹਨਾਂ ਨੇ ਇਹ ਤੋਪ ਚੜ੍ਹਤ ਸਿੰਘ ਕੋਲੋਂ ਖੋਹੀ। ਜੰਗ ਦੇ ਵਿੱਚ ਹਾਰ ਜਿੱਤ ਦਾ ਫੈਸਲਾ ਹੋਇਆ, ਚੜ੍ਹਤ ਸਿੰਘ ਕੋਲੋਂ ਇਹ ਤੋਪ ਖੋਹ ਲਈ। ਫਿਰ ਇਹ ਤੋਪ ਘੱਟੋ ਘੱਟ ਤੀਹ ਸਾਲ ਇਹਨਾਂ ਦੇ ਕੋਲ ਰਹੀ ਹੈ। ਤੀਹ ਸਾਲਾਂ ਤੋਂ ਬਾਅਦ ਇਹਨਾਂ ਦੇ ਵਿੱਚ ਆਪੋ ਵਿੱਚ ਇਸੇ ਤੋਪ ਕਰਕੇ ਝੜਪ ਹੋ ਗਈ ਤੇ ਖੈਰ ਇਹ ਤੋਪ ਦੋਵਾਂ ਦੇ ਹਿੱਸੇ ਨਾ ਆਈ। ਫਿਰ ਸੀਗਾ ਝੰਡਾ ਸਿੰਘ ਭੰਗੀ ਨਾਂ ਦਾ ਸਰਦਾਰ, ਭੰਗੀਆਂ ਦਾ ਸਰਦਾਰ ਸੀ ਇਹ, ਭੰਗੀ ਮਿਸਲ ਨਾਲ ਸੰਬੰਧ ਰੱਖਣ ਵਾਲਾ। ਇਹ ਤੋਪ ਇਸ ਦੇ ਹਿੱਸੇ ਆਈ। ਇਹੀ ਉਹ ਅਹਿਮ ਟਾਈਮ ਸੀ ਜਦੋਂ ਇਸ ਤੋਪ ਨੇ ਦੇਖਿਆ ਕਿ ਮੇਰਾ ਦੂਜੀ ਵਾਰ ਨਾਮਕਰਨ ਹੋਣ ਵਾਲਾ। ਪਹਿਲੀ ਵਾਰ ਜ਼ਮਜ਼ਮਾ ਤੇ ਦੂਜੀ ਵਾਰ ਇਸ ਡੇਟ ਤੋਂ ਬਾਅਦ, ਇਸ ਇਨਸੀਡੈਂਟ ਤੋਂ ਬਾਅਦ ਇਹ ਤੋਪ ਭੰਗੀਆਂ ਦੀ ਤੋਪ ਕਰਕੇ ਜਾਣੀ ਜਾਣ ਲੱਗੀ। ਖੈਰ, ਇਸ ਤੋਂ ਬਾਅਦ ਉਸ ਸਮੇਂ ਤੋਪ ਅਹਿਮਦ ਨਗਰ ਦੇ ਵਿੱਚ ਸੀ। ਅਹਿਮਦ ਨਗਰ ਤੋਂ ਝੰਡਾ ਸਿੰਘ ਇਸ ਤੋਪ ਨੂੰ amritsar ਲੈ ਆਇਆ। ਅਠਾਰਾਂ ਸੌ ਦੋ ਦੇ ਵਿੱਚ ਉਹ amritsar ਲੈ ਕੇ ਆਇਆ ਇਸ ਨੂੰ। ਅਠਾਰਾਂ ਸੌ ਦੋ ਦੇ ਵਿੱਚ ਹੀ ਚੜ੍ਹਤ ਸਿੰਘ ਦਾ ਪੋਤਰਾ ਮਹਾਰਾਜਾ ਰਣਜੀਤ ਸਿੰਘ, ਉਹਨੇ amritsar 'ਤੇ ਚੜ੍ਹਾਈ ਕੀਤੀ ਭੰਗੀ ਮਿਸਲਾਂ 'ਤੇ। ਭੰਗੀ ਮਿਸਲਾਂ ਨੂੰ ਆਪਣੇ ਕਬਜ਼ੇ 'ਚ ਲਿਆ ਤੇ ਜ਼ਮਜ਼ਮਾ ਤੋਪ ਉਸ ਦੀ ਬਹਾਦਰੀ 'ਤੇ ਫਿਦਾ ਹੋਈ ਤੇ ਜ਼ਮਜ਼ਮਾ ਤੋਪ ਉਹਦੀ ਹੋ ਗਈ। ਉਸ ਤੋਂ ਬਾਅਦ ਉਸਨੇ ਕਈ ਜੰਗਾਂ ਲੜੀਆਂ। ਉਸਨੇ ਵਜ਼ੀਰਾਬਾਦ ਦੀ ਜੰਗ ਵਿੱਚ ਤੋਪ ਨੂੰ ਵਰਤਿਆ, ਉਸਨੇ ਕਾਬਲ ਦੀ ਜੰਗ ਵਿੱਚ ਤੋਪ ਨੂੰ ਵਰਤਿਆ ਹੈ। ਇਹੋ ਜਿਹੀਆਂ ਕਈ ਜੰਗਾਂ 'ਤੇ ਤੋਪ ਉਹਦੇ ਨਾਲ ਇੰਨ ਬਿੰਨ ਰਹੀ। ਪਰ ਤੁਸੀਂ ਦੇਖੋ, ਇਹ ਤੋਪ ਸੀ ਜਿੱਧਰ ਨੂੰ ਜਾਂਦੀ ਸੀ ਜਿੱਤ ਦਾ ਫੈਸਲਾ ਕਰਦੀ ਸੀ। ਪਰ ਹਾਂ, ਇੱਥੇ ਤਕੜੇ ਤੋਂ ਤਕੜਾ ਕੁਛ ਨਾ ਕੁਛ ਤੇ ਜ਼ਰੂਰ ਦੁਨੀਆ 'ਤੇ ਪਾਇਆ ਹੀ ਜਾਂਦਾ ਹੈ। ਤੋਪ ਜਦੋਂ ਮੁਲਤਾਨ ਦੇ ਕਿਲ੍ਹੇ ਦੇ ਸਾਹਮਣੇ ਹੋਈ ਤੇ ਤੋਪ ਦਾ ਪਹੀਆ ਟੁੱਟਾ। ਤੋਪ ਨੇ ਜ਼ੋਰ ਲਾਇਆ, ਮੁਲਤਾਨ ਦੇ ਕਿਲ੍ਹੇ ਦੀ ਕੰਧ ਇਹਦੇ ਕੋਲ ਪਾੜੀ ਨਾ ਗਈ। ਇਹ ਉਹ ਮੂਮੈਂਟ ਸੀ ਹੁਣ ਤੱਕ ਦਾ ਤੋਪ ਦੇ ਪੂਰੇ ਲਾਈਫ ਸਪੈਨ ਦੇ ਵਿੱਚ ਜਿੱਥੇ ਉਹ ਜਿੱਤਦੀ ਆਈ ਸੀ, ਪਰ ਇਸ ਐਨ ਮੂਮੈਂਟ 'ਤੇ ਅੱਜ ਤੋਪ ਵੀ ਬੇਵੱਸ ਸੀ। ਖੈਰ, ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਤਰ੍ਹਾਂ ਨਾਲ ਇਸ ਤੋਪ ਨੂੰ ਰਿਟਾਇਰ ਕਰ ਦਿੱਤਾ। ਪਰ ਇੱਕ ਦੋ ਗੱਲਾਂ ਇੱਥੇ ਹੋਰ ਸਾਹਮਣੇ ਰੱਖਣ ਯੋਗ ਹਨ। ਇਸ ਤੋਪ ਦੇ ਬਣਨ ਤੋਂ ਬਾਅਦ ਸਤਾਰਾਂ ਸੌ ਸਤਵੰਜਾ ਦੇ ਵਿੱਚ ਇਹ ਤੋਪ ਬਣੀ ਹੈ। ਇਹਦੇ ਬਣਨ ਤੋਂ ਬਾਅਦ ਤਕਰੀਬਨ ਪੱਚੀ ਸਾਲ ਬਾਅਦ ਇੱਕ ਤੋਪ ਹੋਰ ਬਣਾਈ ਗਈ, ਜਿਹਨੂੰ ਭਰਤਪੁਰ ਵਾਲੀ ਤੋਪ ਆਖਿਆ ਗਿਆ, ਜਿਹਨੂੰ ਫਾਦਰ ਆਫ ਵਿਕਟਰੀ ਵੀ ਕਿਹਾ ਜਾਂਦਾ ਹੈ। ਉਹ ਤੋਪ ਸਾਢੇ ਸਤਾਰਾਂ ਟਨ ਦੀ ਸੀ, ਜ਼ਮਜ਼ਮਾ ਤੋਪ ਸਾਢੇ ਚਾਰ ਟਨ ਦੀ ਸੀ। ਉਹ ਤੋਪ ਸਾਢੇ ਸੋਲਾਂ ਫੁੱਟ ਲੰਮੀ ਸੀ, ਇਹ ਤੋਪ ਸਾਢੇ ਚੌਦਾਂ ਫੁੱਟ ਲੰਮੀ ਸੀ। ਪਰ ਉਹਦਾ ਇਹਦੇ ਨਾਲੋਂ ਵਿਸ਼ਾਲ ਹੋਣ ਦੇ ਬਾਵਜੂਦ ਵੀ ਇਤਿਹਾਸਕਾਰ ਇਹ ਦੱਸਦੇ ਨੇ ਕਿ ਜ਼ਮਜ਼ਮਾ ਤੋਪ ਭਰਤਪੁਰ ਵਾਲੀ ਤੋਪ ਨਾਲੋਂ ਸੁਪੀਰੀਅਰ ਸੀ। ਵਜ੍ਹਾ, ਇਹ ਤੋਂ ਲਗਾਤਾਰ ਫਾਇਰ ਹੁੰਦੇ ਸਨ, ਇਹਦੀ ਬੈਰਲ ਗਰਮ ਨਹੀਂ ਸੀ ਹੁੰਦੀ, ਇਹਦਾ ਨਿਸ਼ਾਨਾ ਨਹੀਂ ਸੀ ਉੱਕਦਾ। ਜ਼ਿਆਦਾ ਫਾਇਰ ਕਰੋ ਤੇ ਬੈਰਲਾਂ ਪਾਟ ਜਾਂਦੀਆਂ ਨੇ, ਇਹਦੀ ਬੈਰਲ ਨਹੀਂ ਸੀ ਪਾੜਦੀ।
ਇਹ ਇਹਦੀਆਂ ਅਜ਼ਮਤ ਦੀਆਂ ਉਹ ਨਿਸ਼ਾਨੀਆਂ ਸਨ ਜਿਨ੍ਹਾਂ ਦੇ ਕਰਕੇ ਇਹਨੇ ਲੰਬਾ ਅਰਸਾ ਜੰਗਾਂ ਦੇ ਵਿੱਚ ਗੁਜ਼ਾਰਿਆ ਹੈ ਤੇ ਜਿਸ ਬੰਨੇ ਵੀ ਇਹ ਰਹੀ ਹੈ, ਜਿੱਤ ਉਸ ਬੰਨੇ ਆਣ ਕੇ ਇਹਨੂੰ ਮੱਥਾ ਟੇਕਦੀ ਰਹੀ ਹੈ। ਅੱਜ ਇਹ ਤੋਪ ਲਾਹੌਰ ਦੇ ਇੱਕ ਮਿਊਜ਼ੀਅਮ ਦੇ ਸਾਹਮਣੇ ਖੜ੍ਹੀ ਆ ਤੇ ਲਾਹੌਰ ਦੀ ਸ਼ਾਨੋ ਸ਼ੌਕਤ ਨੂੰ ਵਧਾ ਰਹੀ ਹੈ। ਹੋਪਫੁਲੀ ਤੁਹਾਨੂੰ ਸਾਡਾ ਇਹ ਕੰਟੈਂਟ ਵਧੀਆ ਲੱਗਾ ਹੋਏਗਾ। ਇੱਦਾਂ ਦਾ ਹੋਰ ਕੰਟੈਂਟ ਵੇਖਣ ਵਾਸਤੇ ਸਾਡੇ YouTube channel Swaran Punjab ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ।